ਕਿਉਂਕਿ ਦੋ ਅੱਖਰਾਂ ਦਾ ਹੀ ਮੇਲ ਹੈ ਤੇ ਦੋ ਅੱਖਰਾਂ ਦਾ ਹੀ ਬੰਦਾ ਬਣਿਆ। ਦੋ ਅੱਖਰਾਂ ਦਾ ਬਣਿਆ ਬੰਦਾ, ਵਿੱਚ ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਿਲ ਚੱਲਦਾ, ਕਰੇ ਦੋ ਅੱਖਾਂ ਦਾ ਮਾਨ। ਤੇ ਦੋ ਅੱਖਾਂ ਦਾ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੇ ਅੱਖਰਾਂ ਦਾ ਖਾਨ। ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ। ਦੋ ਅੱਖਰਾਂ ਦੇ ਸਾਹ ਮੁੱਕ ਜਾਣੇ, ਆ ਜਾਣੀ ਏ ਦੋ ਅੱਖਰਾਂ ਦੀ ਮੌਤ। ਦੋ ਅੱਖਰਾਂ ਦੀ ਦਰੀ ਵਿਛਾ ਕੇ ਦੋ ਅੱਖਰਾਂ ਦਾ ਕਰਨਗੇ ਸੋਗ। ਸਿਰਫ ਦੋ ਅੱਖਰਾਂ ਦਾ ਹੀ ਮੇਲ ਜੇ, ਹੋਰ ਕੁਛ ਨਹੀਂ ਜੇ। ਦੋ ਅੱਖਰਾਂ ਦੇ ਮੋਢੇ ਤੇ ਚੁੱਕਣਾ, ਦੋ ਅੱਖਰਾਂ ਦੇ ਫੱਟੇ ਤੇ ਪਾ ਕੇ, ਦੋ ਅੱਖਰਾਂ ਦਾ ਭਾਂਡਾ ਭੰਨ ਕੇ ਰੱਖਣਾ ਦੋ ਅੱਖਰਾਂ ਦੀ ਚਿਖਾ ਤੇ ਜਾ ਕੇ। ਮੜੀ ਵੀ ਦੋ ਅੱਖਰਾਂ ਦੀ ਹੁੰਦੀ ਹੈ ਨਾ, ਚਿਖਾ ਵੀ ਦੋ ਅੱਖਰਾਂ ਦੀ ਹੁੰਦੀ ਹੈ। ਦੋ ਅੱਖਰਾਂ ਦਾ ਸਿਵਾ ਬਾਲਤਾ, ਦੋ ਅੱਖਰਾਂ ਦੀ ਤੀਲੀ ਲਾ ਕੇ, ਦੋ ਅੱਖਰਾਂ ਦੀ ਅੱਗ ਨੇ ਸਾੜਤਾ, ਰੱਖਤਾ ਦੋ ਅੱਖਰਾਂ ਦੀ ਰਾਖ ਬਣਾ ਕੇ। ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦਾ ਧਨ ਛੱਡ ਜਾਣਾ, ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਬੁੱਲ੍ਹਾ ਸ਼ਾਹ ਕਹਿੰਦਾ ਦੋ ਅੱਖਰਾਂ ਦਾ ਹੀ ਬਸ ਗੇੜ।